ਹਟਵਾਉਣ ਦੀ ਮੁਹਿੰਮ ਸ਼ੁਰੂ ਕੀਤੀ ਗਈ ਸੀ। ਹਾਲਾਂਕਿ ਇਹ ਮੁਹਿੰਮ ਕਾਫੀ ਦਿਨਾਂ ਪਹਿਲਾਂ ਹੀ ਸ਼ੁਰੂ ਕੀਤੀ ਜਾ ਚੁੱਕੀ ਹੈ, ਪਰ ਅੱਜ ਏਡੀਸੀ ਦੀ ਅਗਵਾਈ ਦੇ ਵਿੱਚ ਸਵੇਰੇ ਚਾਰ ਵਜੇ ਜਦੋਂ ਦੁਕਾਨਾਂ ਬੰਦ ਸਨ ਤਾਂ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਨਗਰ ਕੌਂਸਲ ਦੀ ਟੀਮ ਨੂੰ ਨਾਲ ਲੈ ਕੇ ਜੇਸੀਬੀ ਮੰਗਵਾ ਕੇ ਦੁਕਾਨਾਂ ਦੇ ਬਾਹਰ ਸੜਕ ਤੇ ਬਣੇ ਥੜੇ ਅਤੇ ਟੀਨਾਂ ਤੇ ਸੀਮਟ ਦੀਆਂ ਸ਼ੈਡਾਂ ਵੀ ਤੋੜ ਦਿੱਤੀਆਂ ਗਈਆਂ, ਜਿਸ ਤੇ ਦੁਕਾਨਦਾਰਾਂ ਦਾ ਵੱਡਾ ਨੁਕਸਾਨ ਹੋਇਆ। ਸੋ ਪ੍ਰਸ਼ਾਸਨ ਦੀ ਇਸ ਕਾਰਵਾਈ ਤੋਂ ਬਾਅਦ ਦੁਕਾਨਦਾਰ ਰੋਸ ਦੇ ਵਿੱਚ ਆ ਗਏ ਅਤੇ ਪੁਰਾਣੀ ਸਬਜ਼ੀ ਮੰਡੀ ਚੌਂਕ ਦੇ ਵਿੱਚ ਇਕੱਠੇ ਹੋ ਕੇ ਰੋਡ ਜਾਮ ਕਰ ਦਿੱਤਾ ਤੇ ਨਾਲ ਹੀ ਦੁਕਾਨਾਂ ਬੰਦ ਕਰਨ ਦਾ ਵੀ ਐਲਾਨ ਕਰ ਦਿੱਤਾ ਹੈ।
ਦੁਕਾਨਦਾਰਾਂ ਦੇ ਵਿੱਚ ਰੋਸ਼ ਹੈ। ਸਵੇਰੇ ਸਾਢੇ ਤਿੰਨ ਚਾਰ ਵਜੇ ਏਡੀਸੀ ਤੇ ਕਮੇਟੀ ਘਰ ਦੇ ਮੁਲਾਜ਼ਮ ਆ ਕੇ, ਕਿਸੇ ਨੂੰ ਕੋਈ ਨੋਟਿਸ ਨਹੀਂ ਇਹਨਾਂ ਨੇ ਦਿੱਤਾ, ਕਿਸੇ ਨੂੰ ਇਹਨਾਂ ਨੇ ਕੋਈ ਵਾਰਨਿੰਗ ਨਹੀਂ ਦਿੱਤੀ ਕਿ ਤੁਸੀਂ ਆਪਣਾ ਸਮਾਨ ਪਿੱਛੇ ਕਰ ਲਓ। ਸਾਰਿਆਂ ਦੀਆਂ ਦੁਕਾਨਾਂ ਸਾਢੇ ਤਿੰਨ ਚਾਰ ਵਜੇ ਆ ਕੇ ਜੇਸੀਬੀ ਲਿਆ ਕੇ ਤੁੜਾ ਦਿੱਤੀਆਂ ਗਈਆਂ ਨੇ। ਦੇਖੋ, ਅੱਜ ਦੁਕਾਨਦਾਰ ਬਹੁਤ ਹੀ ਕਮਜ਼ੋਰ ਹੈ, ਬਹੁਤ ਹੀ ਉਹਦੇ ਉੱਤੇ ਬੋਝ ਹੈ, ਪਰਿਵਾਰਕ ਦੁੱਖ ਦਾ ਬੋਝ ਹੈ, ਦੁਕਾਨਾਂ ਦੇ ਮੁਲਾਜ਼ਮਾਂ ਦਾ ਬੋਝ ਹੈ ਤੇ ਦੁਕਾਨਦਾਰਾਂ ਨੂੰ ਨਜਾਇਜ਼ ਤੰਗ ਕੀਤਾ ਜਾ ਰਿਹਾ। ਤੁਸੀਂ ਬਾਜ਼ਾਰ 'ਚ ਦੇਖੋ, ਜੇ ਟ੍ਰੈਫਿਕ ਦਾ ਕੋਈ ਸਿਸਟਮ ਹੈਗਾ? ਕੋਈ ਸਿਸਟਮ ਨਹੀਂ ਹੈਗਾ। ਟ੍ਰੈਫਿਕ ਕਿੱਧਰ ਦੀ ਕਿੱਧਰ ਜਾ ਰਹੀ ਹੈ। ਦੁਕਾਨਦਾਰਾਂ ਦਾ ਕੀ ਰੋਸ਼ ਹੈ? ਕੋਈ ਗੱਡੀ ਵੱਡੀ ਵਾੜ ਦਿੰਦਾ ਦੁਕਾਨਾਂ ਦੁਕਾਨ ਦੇ ਵਿੱਚ ਇੱਧਰ ਆ ਕੇ ਬਾਜ਼ਾਰਾਂ ਦੇ ਵਿੱਚ, ਉਹਦੇ ਵਿੱਚ ਦੁਕਾਨਦਾਰ ਦਾ ਕੀ ਰੋਸ਼ ਹੈ? ਹੱਥ ਜੋੜ ਕੇ ਬੇਨਤੀ ਹੈ ਸਾਰੇ ਦੁਕਾਨਦਾਰਾਂ ਨੂੰ, ਅੱਜ ਇੱਥੇ ਇਕੱਠੇ ਹੋ ਕੇ ਇਹ ਬੰਦ ਦੀ ਕਾਲ ਦਿੱਤੀ ਜਾਏ ਤਾਂ ਕਿ ਦੁਕਾਨਦਾਰ ਇਕੱਠੇ ਹੋ ਕੇ ਇਹਨਾਂ ਦਾ ਪਿੱਟ ਸਿਆਪਾ ਕਰਨ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਇਹਨਾਂ ਨੇ ਜੇਸੀਬੀ ਫੇਰਨੀ ਹੈ, ਫਿਰ ਸਾਰੀ ਦੁਕਾਨਾਂ ਦਾ। ਜੇ ਤੁਸੀਂ ਦੁਕਾਨਦਾਰਾਂ ਨੂੰ ਤੰਗ ਕਰਨਾ ਜਾਂ ਕੋਈ ਦੁਕਾਨ ਤੋਂ ਤੋੜਨ ਆਇਓ, ਦੋ ਦੁਕਾਨਾਂ ਤੋੜਤੀਆਂ, ਚਾਰ ਛੱਡ ਦਿੱਤੀਆਂ, ਉਹਦੇ ਵਿੱਚ ਕਿਹਦਾ ਕੀ ਕਸੂਰ ਹੈ? ਇਹ ਤੇ ਫਿਰ ਫਿਰ ਪੁਲਿਸ ਚਲਦੀ ਪਈ ਹੈ ਨਾ।
ਸਰ, ਅਸੀਂ ਸਵੇਰੇ ਪੰਜ ਵਜੇ ਦੇ ਇੱਥੇ ਆ ਕੇ ਖੜੇ ਆ ਬਾਜ਼ਾਰ ਦੇ ਵਿੱਚ, ਠੀਕ ਆ। ਇਹਨਾਂ ਨੇ ਕੋਈ ਵਾਰਨਿੰਗ ਵੂਰਨਿੰਗ ਚਲੋ ਦੋ ਤਿੰਨ ਦਿਨਾਂ ਤੋਂ ਚੱਲ ਰਹੀ ਹੈਗੀ, ਆਪਾਂ ਸਮਾਨ ਚੁੱਕਣਾ ਹੈਗਾ ਵਾ। ਅਸੀਂ ਪੰਜ ਵਜੇ ਦੇ ਆ ਕੇ ਆਪਣਾ ਸਾਰਾ ਸਮਾਨ ਪਿੱਛੇ ਕਰਕੇ ਬੈਠੇ ਹੋਏ ਆ। ਸਾਡੇ ਇਹ ਬਾਜ਼ਾਰ ਅਫਸਰ ਆਏ ਆ, ਅਸੀਂ ਰਿਕੁਐਸਟ ਕੀਤੀ ਆ ਕਿ ਸਰ, ਜੇਕਰ ਸਾਡਾ ਸਮਾਨ ਫੇਰ ਵੀ ਬਾਹਰ ਆ, ਸਾਨੂੰ ਹੱਥ ਜੋੜ ਕੇ ਬੇਨਤੀ ਆ, ਸਾਨੂੰ ਅੱਧੇ ਘੰਟੇ ਦਾ ਟਾਈਮ ਦਿੱਤਾ ਜਾਵੇ ਕਿ ਅਸੀਂ ਆਪਣਾ ਜਿਹੜਾ ਸਮਾਨ ਤੁਹਾਡਾ ਤੁਹਾਨੂੰ ਫਾਲਤੂ ਲੱਗਦਾ ਅਸੀਂ ਉਹ ਵੀ ਪਿੱਛੇ ਕਰ ਲੈਨੇ ਆ। ਸਾਡੀ ਇੰਨੀ ਗੱਲ ਕਹਿਣ ਦੇ ਬਾਵਜੂਦ ਵੀ ਸਰ ਇਹਨਾਂ ਨੇ ਕਰੇਨ ਦੇ ਨਾਲ ਸਾਡਾ ਸਾਰਾ ਸਮਾਨ ਤੋੜਤਾ, ਪਲੱਸ ਸਾਡੀ ਦੁਕਾਨ ਤੱਕ ਤੋੜਤੀ ਆ। ਸਰ, ਅਸੀਂ ਮਾੜੇ ਬੰਦੇ, ਸਾਡਾ ਦੋ ਮਹੀਨੇ ਦਾ ਕੰਮ ਹੁੰਦਾ ਵਾ, ਸਾਡਾ ਸਾਰਾ ਨੁਕਸਾਨ ਕਰਤਾ। ਇਹ ਦੇਖੋ ਸਰ, ਇਹ ਕੋਈ ਗੱਲ ਥੋੜੀ ਬਣਦੀ ਹੈਗੀ ਆ।
ਨਹੀਂ ਭਾਜੀ, ਕਿੱਲੀ ਮੱਛੀ ਮਾਰਕੀਟ ਥੋੜੀ ਆ, ਦੁਕਾਨਾਂ ਵਾ ਬਾਕੀ ਦੁਕਾਨਾਂ ਤੇ ਚੌਂਕ ਹੈਗੇ, ਉਹ ਚੌਂਕ ਹੈਗੀ ਆ, ਬਾਕੀ ਚੌਂਕ ਨਹੀਂ ਭਾਜੀ ਯਾਰ, ਇਹ ਕੱਲੀ ਮੱਛੀ ਮਾਰਕੀਟ ਥੋੜੀ ਭਾਜੀ ਯਾਰ।
ਅਸੀਂ ਗਰੀਬ ਬੰਦੇ ਆ, ਠੀਕ ਆ ਜੀ। ਜਦੋਂ ਕੋਈ ਠੀਕ ਆ ਕੋਈ ਮੁਸੀਬਤ ਪੈਂਦੀ ਆ, ਕੋਈ ਗੱਲ ਹੁੰਦੀ ਆ ਸਰ, ਸਾਡੀਆਂ ਦੁਕਾਨਾਂ ਤੇ ਸਾਰਾ ਐਕਸ਼ਨ ਆਂਦਾ ਵਾ, ਸਾਡੇ ਕਰਕੇ ਟ੍ਰੈਫਿਕ ਜਾਮ ਤੇ ਨਹੀਂ ਹੈਗੀ ਸਰ।
ਗੱਡੀਆਂ ਆਂਦੀ ਬਾਜ਼ਾਰ 'ਚ, ਗੱਡੀਆਂ ਬੰਦ ਕਰ।
ਠੀਕ ਆ ਜੀ। ਬਾਜ਼ਾਰ ਛੋਟਾ ਵਾ, ਗੱਡੀਆਂ ਸਰ ਇੱਥੇ ਚੌਵੀ ਘੰਟੇ ਤਿੰਨ ਤੋਂ ਚਾਰ ਗੱਡੀਆਂ ਲੰਘਦੀਆਂ, ਕਦੀ ਉਧਰੋਂ ਕ੍ਰੋਸ ਹੋ ਰਹੀਆਂ, ਕਦੀ ਇਧਰੋਂ ਕ੍ਰੋਸ ਹੋ ਰਹੀਆਂ, ਠੀਕ ਆ ਜੀ।
ਉਹ ਵੇਖੋ ਭਾਈ ਸਾਹਮਣੇ ਟੀਨਾ, ਉਹ ਟੀਨਾ ਨਹੀਂ, ਉਹ ਉਹ ਟੀਨੇ ਨਹੀਂ।
ਇਹ ਸਾਰੀਆਂ ਟੀਨਾਂ ਵੇਖੋ। ਬਾਕੀ ਸਰ ਸਮਾਨ ਚੁੱਕਣਾ ਇਹਨਾਂ ਦੀ ਚਲੋ ਕਾਨੂੰਨੀ ਕਾਰਵਾਈ ਕਰਨਾ ਇਹਨਾਂ ਦਾ ਫਰਜ਼ ਹੈਗਾ, ਪਰ ਦੁਕਾਨ ਕਿਸੇ ਦੀ ਤੋੜ ਦੇਣਾ ਬਿਨਾਂ ਦੱਸੇ, ਬਿਨਾਂ ਗੱਲ ਤੋਂ, ਮੈਂ ਰਿਕੁਐਸਟਾਂ ਕਰਦਾ ਰਹਿ ਗਿਆ, ਮੈਂ ਹੱਥ ਜੋੜਦਾ ਰਹਿ ਗਿਆ ਕਿ ਸਰ ਨਾ ਤੋੜੋ, ਨਾ ਤੋੜੋ, ਫਿਰ ਵੀ ਸਰ ਇਹਨਾਂ ਨੇ ਸਾਰਾ ਸਮਾਨ ਤੋੜਤਾ। ਸਾਡਾ ਸਰ ਹਜ਼ਾਰਾਂ ਦਾ ਨੁਕਸਾਨ ਕਰਤਾ। ਅਸੀਂ ਗਰੀਬ ਬੰਦੇ, ਅਸੀਂ ਕਿੱਦਾਂ ਸਰ ਕਰਾਂਗੇ? ਠੀਕ ਆ ਜੀ।